ਆ ਉਂਗਲ ਪਾਸੇ। ਸਵਾਗਤ ਹੈ ਦਰਸ਼ਕੋ, ਤੁਸੀਂ ਦੇਖ ਰਹੇ ਹੋ Real Fact News ਤੇ ਮੈਂ ਇਸ ਵਕਤ ਸਭ ਤੋਂ ਵੱਡੀ ਖਬਰ ਇਸ ਵਕਤ ਦੀ ਲੈ ਕੇ ਆ ਰਿਹਾ ਹਾਂ ਹਲਕਾ ਨਿਹਾਲ ਸਿੰਘ ਵਾਲਾ ਦੇ ਥਾਣਾ ਨਿਹਾਲ ਸਿੰਘ ਵਾਲਾ ਦੇ ਪਿੰਡ ਬਾਰੇ ਵਾਲਾ ਦੇ ਵਿੱਚ, ਜਿੱਥੇ ਪਿੰਡ ਦੇ ਵਿੱਚ ਸ਼ਰਾਬ ਦਾ ਠੇਕਾ ਬੰਦ ਕਰਾਉਣ ਦੀ ਮੰਗ ਨੂੰ ਲੈ ਕੇ ਇਸ ਵਕਤ ਤੁਸੀਂ ਦੇਖ ਸਕਦੇ ਹੋ ਕਿ ਪਿੰਡ ਵਾਸੀਆਂ ਨੇ ਸ਼ਰਾਬ ਦੇ ਠੇਕੇ ਦੇ ਬਾਹਰ ਧਰਨਾ ਲਗਾ ਦਿੱਤਾ ਹੈ ਅੱਗੇ, ਜਿਹਦੇ ਵਿੱਚ ਪਿੰਡ ਦੇ ਸਰਪੰਚ ਸਾਹਿਬ ਖੁਦ ਮੌਜੂਦ ਹੈ। ਇਸ ਤੋਂ ਇਲਾਵਾ ਅ, ਬੀਬੀਆਂ, ਔਰਤਾਂ, ਨੌਜਵਾਨ, ਬਜ਼ੁਰਗ ਸਾਰੇ ਅ, ਜਿਹੜੇ ਇਸ ਠੇਕੇ ਨੂੰ ਬੰਦ ਕਰਵਾਉਣ ਦੀ ਮੰਗ ਨੂੰ ਲੈ ਕੇ ਅੱਜ ਇਹਨਾਂ ਨੇ ਧਰਨਾ ਲਗਾਇਆ। ਆਪਾਂ ਗੱਲਬਾਤ ਜਾਣਦੇ ਹਾਂ, ਸਰਪੰਚ ਸਾਹਿਬ ਨਾਲ ਗੱਲ ਕਰਦੇ ਹਾਂ। ਸਤਿ ਸ਼੍ਰੀ ਅਕਾਲ ਸਰਪੰਚ ਸਾਹਿਬ।
ਸਤਿ ਸ਼੍ਰੀ ਅਕਾਲ ਜੀ।
ਕੀ ਮਸਲਾ ਹੈ ਬਾਈ ਜੀ, ਇਹ ਅ, ਠੇਕਾ ਜਿਹੜਾ ਅੱਜ ਧਰਨਾ ਲਾਉਣਾ ਪਿਆ ਤੁਹਾਨੂੰ?
ਇਹ ਬਈ ਮਸਲਾ ਕਾਫੀ ਟਾਈਮ ਦਾ, ਪਿਛਲੇ ਸਾਲ ਵੀ ਇਹ ਗੱਲ ਚੱਲੀ ਸੀਗੀ, ਕਿਉਂਕਿ ਆ ਨਾ ਨਾਲ ਸਾਰੀ ਆਬਾਦੀ ਆ, ਘਰ ਵਸਦੇ ਆ, ਉਹ ਸਾਹਮਣੇ ਸਕੂਲ ਆ ਜਿਹੜਾ ਦੋ ਸੌ ਫੁੱਟ ਤੋਂ ਵੀ ਘੱਟ ਆ।
ਹੂੰ
ਕੋਈ ਠੇਕੇ ਦਾ ਇੱਕ ਵੀ ਨਿਯਮ ਆ ਜਿਹੜਾ ਸਰਕਾਰ ਵੱਲੋਂ ਰੂਲ ਰੈਗੂਲੇਸ਼ਨ ਬਣੀ ਆ, ਉਹਦੇ ਮੁਤਾਬਕ ਇੱਕ ਵੀ ਇਹ ਫੋਲੋ ਨਹੀਂ ਕਰਦਾ, ਕੋਈ ਵੀ ਸ਼ਰਤ ਨਹੀਂ ਪੂਰੀ ਕਰਦਾ।
ਜਿਹੜੀਆਂ ਸ਼ਰਤਾਂ ਨਹੀਂ ਪੂਰੀਆਂ ਕਰਦਾ, ਹੂੰ।
ਬਾਕੀ ਇੱਥੇ ਥੋੜਾ ਬਹੁਤਾ ਸ਼ਰਾਬ ਦਾ ਰੇਟ ਘਟਾ ਦਿੰਦੇ ਆ ਦੂਜੇ ਪਿੰਡਾਂ ਨਾਲੋਂ।
ਹੂੰ।
ਲਾਗਲੇ ਪਿੰਡ ਦੁਆਰੇ ਵਾਲਾ ਮਾਣੂ ਕਹਿੰਦੇ ਇੰਨੇ ਲੋਕ ਇੱਥੇ ਆਉਂਦੇ ਆ ਤੇ ਇੰਨਾ ਨਾਰਾਹੀਕਾਰਾਂ ਨੂੰ ਪਰੇਸ਼ਾਨ ਕਰਦੇ ਆ।
ਹੂੰ ਹੂੰ।
ਛੱਡੀ ਗੱਲਾਂ, ਰਾਤ ਨੂੰ ਬਾਰਾਂ ਬਾਰਾਂ ਵਜੇ ਤੱਕ ਆ ਰੂੜੀਆਂ 'ਚ ਬਈ ਲੋਕ ਲਿਟੀ ਜਾਂਦੇ ਆ।
ਅੱਜ ਅੱਜ ਜਿਹੜੇ ਐਕਸਾਈਜ਼ ਵਿਭਾਗ ਦੇ ਇੰਸਪੈਕਟਰ ਸਾਹਿਬ ਵੀ ਆਏ ਸੀਗੇ, ਕੱਲ ਆਏ ਸੀ।
ਕੱਲ ਆਏ ਸੀ ਬਾਈ, ਕੱਲ ਉਹਨਾਂ ਨੇ ਸਾਰੀ ਮਿਣਤੀ ਗਿਣਤੀ ਕਰੀ ਸੀ ਔਰ ਭਰੋਸਾ ਵੀ ਦੇ ਕੇ ਗਿਆ ਸੀ, ਸਰਦਾਰ ਬਲਜੀਤ ਸਿੰਘ ਆ ਉਹਦਾ ਨਾਂ, ਜਿਹੜਾ ਬੰਦਾ ਆਇਆ ਸੀ ਇਹਨਾਂ ਦਾ ਐਕਸਾਈਜ਼ ਵਿਭਾਗ ਦਾ, ਵੀ ਇਹ ਠੇਕਾ ਇੱਥੇ ਨਹੀਂ ਕੋਈ ਵੀ ਨਹੀਂ ਖੁੱਲੂਗਾ।
ਹਾਂ ਹਾਂ ਮਤਲਬ ਉਹਨਾਂ ਨੇ ਇਹ ਚੀਜ਼ ਮੰਨੀ ਕਿ ਅ, ਜਿਹੜਾ ਇਹ ਠੇਕਾ ਹੈ ਵੀ ਇਹ ਸ਼ਰਤਾਂ ਪੂਰੀਆਂ ਨਹੀਂ ਕਰਦਾ।
ਕੱਲ ਭਰੋਸਾ ਦਿੱਤਾ। ਹਾਂ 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 ਬਾਈ, ਉਹਨਾਂ ਨੇ ਫੀਤਾ ਲੈ ਕੇ ਮਿਣਤੀ ਕਰੀ ਉਹਨਾਂ ਨੇ ਆਪ।
ਇਹ ਕਿੰਨੇ ਚਿਰ ਤੋਂ ਚੱਲ ਰਿਹਾ ਬਾਈ ਜੀ ਠੇਕਾ?
ਇਹਨੂੰ ਤਕਰੀਬਨ ਦੋ ਸਾਲ ਹੋ ਗਏ ਬਾਈ ਜੀ। ਪਿਛਲੇ ਸਾਲ ਬੰਦ ਕਰਾਉਂਦੇ ਸੀ, ਇੱਥੇ ਧਰਨਾ ਲੱਗਿਆ ਸੀ, ਉਦੋਂ ਠੇਕੇਦਾਰਾਂ ਨੇ ਵਾਅਦਾ ਕਰ ਲਿਆ ਸੀ ਵੀ ਅਸੀਂ ਇਕੱਤੀ ਤਰੀਕ ਤੋਂ ਬਾਅਦ ਨਹੀਂ ਖੋਲਾਂਗੇ।
ਦੋ ਸਾਲ ਹੋ ਗਏ, ਨਹੀਂ ਖੋਲਾਂਗੇ।
ਹਾਂ, ਪਰ ਐਤਕੀ ਫੇਰ ਇਹਨਾਂ ਨੇ ਬਾਈ ਜੀ ਖੋਲ ਲਿਆ।
ਹਾਂ,
ਬਹੁਤ ਟਾਈਮ ਹੋ ਗਿਆ ਇਹਨਾਂ ਨੂੰ, ਇੱਕ ਮਹੀਨੇ ਵਾਂਗੂ ਹੋ ਗਿਆ ਠੇਕੇਦਾਰਾਂ ਨੂੰ ਫੋਨ ਫਾਨ ਕਰਦਿਆਂ ਨੂੰ, ਭਾਈ ਤੁਸੀਂ ਚੱਕ ਲਓ ਕੋਈ ਪਾਸੇ ਆਸੇ ਜਗ੍ਹਾ ਦੇਖ ਲਓ, ਲਾਰਾ ਹੀ ਲਾਈ ਗਏ, ਅੱਜ ਕਰਦੇ ਆ ਕੱਲ ਕਰ।
ਕੱਲ ਕੱਲ ਜਿਹੜਾ ਜਿੰਦਾ ਲਗਾਇਆ ਗਿਆ ਸੀ ਉਹ ਕਿਹਦੇ ਵੱਲੋਂ ਲਗਾਇਆ ਗਿਆ ਸੀ?
ਉਹ ਨਗਰ ਨਿਵਾਸੀਆਂ ਨੇ ਲਾਇਆ ਸੀ ਬਾਈ, ਉਦਾਂ ਨਹੀਂ ਸੀ ਕੋਈ, ਉਹ ਜਿੱਦ ਨਾਲ ਜਿੰਦਾ ਨਹੀਂ ਸੀ ਲਾਇਆ।
ਨਗਰ ਨਿਵਾਸੀਆਂ ਨੇ ਲਗਾਇਆ ਸੀ।
ਉਹ ਜਿੰਦਾ ਜਿਹੜਾ ਲਾਇਆ ਸੀ, ਜਦੋਂ ਸ਼ਾਮ ਹੋ ਗਈ ਤਾਂ ਇਹਨਾਂ ਦਾ ਕਰਿੰਦਾ ਕਹਿੰਦਾ ਵੀ ਇਦੋਂ ਬਾਅਦ ਜ਼ਿੰਮੇਵਾਰੀ ਪਿੰਡ ਵਾਲਿਆਂ ਦੀ, ਅਸੀਂ ਤਾਂ ਚੱਲੇ।
ਹੂੰ
ਪਿੰਡ ਵਾਲਿਆਂ ਨੂੰ ਕਹੋ ਸੀਗਾ ਵੀ ਕਿਤੇ ਇਹ ਨਾ ਹੋਵੇ ਵੀ ਰਾਤ ਨੂੰ ਇਹ ਕੋਈ ਛੇੜਖਾਨੀ ਠੇਕੇਦਾਰ ਆਪ ਹੀ ਕਰ ਜਾਣ, ਚੋਰੀ ਕਰ ਜਾਣ।
ਚੋਰੀ ਹੋ ਜੇ ਜਾਂ ਹਾਂ।
ਤਾਂ ਪਿੰਡ ਵਾਲਿਆਂ ਨੇ ਜਦੋਂ ਧਰਨੇ ਤੋਂ ਸਮਾਪਤ ਕਰਕੇ ਘਰਾਂ ਨੂੰ ਗਏ ਤਾਂ ਜਿੰਦਾ ਲਾ ਗਏ, ਸਵੇਰੇ ਆ ਕੇ ਉਹ ਜਿੰਦਾ ਖੋਲ।
ਤੇ ਅਹ, ਹੁਣ ਜਿਹੜਾ ਅੱਜ ਮਸਲਾ ਹੈ, ਅੱਜ ਤੁਸੀਂ ਧਰਨਾ ਲਗਾਇਆ, ਅੱਜ ਉਹਨਾਂ ਨੇ ਅਹ, ਜਿਹੜਾ ਅ, ਠੇ- ਅ, ਠੇਕਾ ਦੁਬਾਰਾ ਖੋਲਿਆ ਫਿਰ
ਹਾਂ ਬਾਈ ਜੀ, ਦੁਬਾਰੇ ਬਿਨਾਂ ਦੱਸੇ ਕਿਸੇ ਨਾਲ ਕੋਈ ਗੱਲ ਨਹੀਂ ਕਰੀ।
ਤੁਹਾਡੀ ਹਾਜ਼ਰੀ 'ਚ ਖੋਲਿਆ?
ਨਾ ਨਾ ਜੀ ਬਾਈ ਜੀ, ਜਦੋਂ ਉਹਨਾਂ ਨੂੰ ਪਤਾ ਲੱਗ ਗਿਆ ਵੀ ਲੋਕ ਆਪਦੇ ਕੰਮ ਧੰਦੇ ਲੱਗ ਗਏ, ਕਿਉਂਕਿ ਕੱਲ ਬਲਜੀਤ ਸਿੰਘ ਭਰੋਸਾ ਦਵਾ ਗਿਆ ਸੀ ਵੀ ਇਹ ਠੇਕਾ ਇੱਥੇ ਨਹੀਂ ਖੁੱਲੂਗਾ, ਤਾਂ ਕਰਕੇ ਲੋਕ ਆਪੋ ਆਪਣੇ ਕੰਮ ਧੰਦੇ ਲੱਗ ਗਏ।
ਹੂੰ ਹੂੰ
ਇਹ ਤਾਂ ਬਾਅਦ ਚ ਲੰਘ ਗਿਆ ਤੋਂ ਪਤਾ ਲੱਗਿਆ ਵੀ ਇਹ ਫੇਰ ਖੋਲ ਗਏ,
ਹੂੰ
ਦੁਪਹਿਰੋਂ ਚੋਰੀ ਖੋਲ ਕੇ ਗਏ।
ਸੋ ਮਸਲਾ ਅ, ਅ, ਦਰਸ਼ਕੋ ਤੁਹਾਨੂੰ ਦੱਸ ਦਈਏ ਕਿ ਅ, ਜਿਵੇਂ ਸਰਪੰਚ ਸਾਹਿਬ ਨੇ ਦੱਸਿਆ ਹੈ, ਪਿੰਡ ਵਾਸੀਆਂ ਦਾ ਕਹਿਣਾ ਹੈ, ਸਰਪੰਚ ਸਾਹਿਬ ਨੇ ਪੱਖ ਜਿਹੜਾ ਪਿੰਡ ਵਾਸੀਆਂ ਦਾ ਪੱਖ ਰੱਖਿਆ ਹੈ। ਅ, ਜਿਹੜੀ ਸਰਪੰਚ ਸਾਹਿਬ ਗੱਲ ਕਹਿ ਰਹੇ ਆ, ਅ, ਤੁਸੀਂ ਸਹਿਮਤ ਹੋ ਉਹਨਾਂ ਦੀ ਗੱਲ ਨਾਲ? ਅੱਛਾ, ਅਸੀਂ ਕੱਲ ਜਿਹੜਾ ਠੇਕੇਦਾਰਾਂ ਦਾ ਪੱਖ ਵੀ, ਅਸੀਂ ਠੇਕੇਦਾਰਾਂ ਨਾਲ ਕੰਟੈਕਟ ਵੀ ਕੀਤਾ ਸੀਗਾ ਇਸ ਮਸਲੇ ਨੂੰ ਲੈ ਕੇ। ਉਹਨਾਂ ਦਾ ਕਹਿਣਾ ਹੈ ਕਿ ਪਿਛਲੇ ਚਾਰ ਸਾਲ ਤੋਂ ਠੇਕਾ ਚੱਲ ਰਿਹਾ ਹੈ, ਵੀ ਪਿੰਡ ਵੱਲੋਂ ਪਹਿਲਾਂ ਕੋਈ ਇਤਰਾਜ਼ ਨਹੀਂ ਜਤਾਇਆ ਗਿਆ। ਕੀ ਕਾਰਨ ਹੈ ਵੀ ਇਸ ਸਾਲ ਹੀ ਕਿਉਂ ਜਤਾਇਆ ਗਿਆ, ਸਰਪੰਚ ਸਾਹਿਬ? ਅਹ,
ਕਿਉਂ ਨਹੀਂ ਜਤਾਇਆ ਗਿਆ ਜੀ? ਦਰਖਾਸਤਾਂ ਪਈਆਂ ਨੇ ਜੀ, ਦਰਖਾਸਤਾਂ ਪਈਆਂ ਨੇ ਜੋ ਦਿੱਤੀਆਂ ਨੇ ਇਹਨਾਂ ਦੇ,
ਅੱਛਾ, ਔਨ ਰਿਕਾਰਡ ਜਾਨੀ ਤੁਹਾਡੇ ਵੱਲੋਂ ਹੈਗਾ।
ਦਰਖਾਸਤਾਂ ਵੀ ਪਈਆਂ ਨੇ,
ਹਾਂ, ਇਹਦਾ ਮਤਲਬ ਵੀ ਤੁਹਾਡੇ ਕਹਿਣ ਦਾ ਭਾਵ ਕਿ ਪ੍ਰਸ਼ਾਸਨ ਵੱਲੋਂ ਬੰਦ ਨਹੀਂ ਕਰਵਾਇਆ ਗਿਆ।
ਕੋਈ ਇਹ ਚ ਕੋਈ ਸ਼ੱਕ ਨਹੀਂ। ਕਰਵਾਇਆ ਨਹੀਂ, ਬਾਅਦ ਭਰੋਸਾ ਹੀ ਦਿੱਤਾ ਗਿਆ, ਅੱਜ ਕਰਦੇ ਆ, ਕੱਲ ਕਰਦੇ ਆ, ਬਸ।
ਡੀਸੀ ਸਾਹਿਬ ਤੇ ਵੀ ਪਿਆ
ਪੁੱਛੋ ਉਧਰ ਜਿਓ ਜਿਹੜੇ ਬੰਦੇ
ਅੱਛਾ,
ਅਸੀਂ ਆਪ ਗਏ ਆ ਜੀ
ਯੂਨੀਅਨ ਦੇ ਮੈਂਬਰ ਉੱਥੇ
ਹਾਂ,
ਯੂਨੀਅਨ ਦੇ ਵਿੱਚ ਕਰਕੇ।
ਕਿਹੜੀ ਯੂਨੀਅਨ ਦੇ ਨੁਮਾਇੰਦੇ ਹੋ ਤੁਸੀਂ?
ਅਸੀਂ ਅਹ, ਗ੍ਰਾਹਾਂ ਸਾਹਿਬ ਦੇ ਹਾਂਜੀ, ਤੇ ਅਸੀਂ ਡੀਸੀ ਸਾਹਿਬ ਦੇ ਗਏ ਆ, ਉਹਨਾਂ ਕੋਲੇ ਸਾਰਾ ਜਾ ਕੇ ਲਿਖਾ ਕੇ ਤੇ ਉਹਨਾਂ ਦੀ ਸਾਈਨ ਤੇ ਇੱਥੇ ਆਪਣੇ ਐਸਡੀਐਮ ਸਾਹਿਬ ਦੇ ਵੀ ਦਿੱਤਾ ਸੀ, ਪਰ ਸਾਡੀ ਕਿਸੇ ਨੇ ਸੁਣੀ ਨਹੀਂ ਜੀ।
ਉਗਰਾਹਾਂ ਸਾਹਿਬ ਦੇ। ਅੱਛਾ ਜੀ।
ਤੇ ਆ ਕੇ ਬਸ ਫੇਰ ਉਹੀ ਕਹਿੰਦੇ ਦਸ ਦਿਨ ਦੇ ਦਿਓ, ਦਸਾਂ ਦਿਨਾਂ ਤੋਂ ਬਾਅਦ ਮਹੀਨਾ ਲੰਘਾਤਾ, ਫੇਰ ਫੇਰ ਅਸੀਂ ਕਿਹਾ ਨਹੀਂ ਮੰਨੇ ਜੀ। ਦੋ ਸਾਲ ਅ, ਪਿਛਲੇ ਸਾਲ ਦਾ ਵੀ ਰੌਲਾ ਪੈਂਦਾ ਸੀ।
ਹੂੰ। ਸੋ ਅਹ, ਇਹ ਮਸਲਾ ਪਿੰਡ ਵਾਸੀਆਂ ਦਾ ਕਹਿਣਾ ਹੈ ਕਿ ਇਹ ਅੱਜ ਦਾ ਨਹੀਂ, ਅਹ, ਇਹ ਪਿਛਲੇ ਕਈ ਸਾਲਾਂ ਤੋਂ ਮਸਲਾ ਚੱਲਦਾ ਆ ਰਿਹਾ। ਪਿੰਡ ਵਾਸੀਆਂ ਵੱਲੋਂ ਔਨ ਰਿਕਾਰਡ ਦਰਖਾਸਤਾਂ ਵੀ ਇਹਨਾਂ ਦਾ ਕਹਿਣਾ ਕਿ ਦਿੱਤੀਆਂ ਗਈਆਂ, ਪਰ ਜਿਹੜੀ ਸਾਡੀ ਸੁਣਵਾਈ ਨਹੀਂ ਕੀਤੀ ਗਈ। ਦੂਸਰੇ ਪਾਸੇ ਅਹ, ਕੋਸ਼ਿਸ਼ ਕਰਦੇ ਆ ਇੰਸਪੈਕਟਰ ਜਿਹੜੇ ਐਕਸਾਈਜ਼ ਇੰਸਪੈਕਟਰ। ਹਾਂਜੀ ਬਾਈ ਜੀ, ਆਜੋ, ਉਰੇ ਉਰੇ ਆਜੋ।
ਸਰ, ਲੇਡੀ ਹੈ ਜੀ, ਬਹੁਤ ਔਖੀ ਹੈ ਜੀ, ਉਹਨਾਂ ਦਾ ਸਵਾਲ ਲੈ ਲਈ।
ਹਾਂਜੀ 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 ਬਾਈ ਜੀ, ਕੀ ਨਾਮ ਹੈ?
ਮੇਰਾ ਨਾਮ ਕੁਲਦੀਪ ਸਿੰਘ ਹੈ, ਪੰਚਾਇਤ ਮੈਂਬਰ।
ਹਾਂਜੀ, ਕੀ ਕਹਿਣਾ ਚਾਹੁੰਦੇ ਇਸ ਮਸਲੇ ਤੇ?
ਅਸੀਂ ਜੀ ਇਹਨਾਂ ਨੂੰ ਬਹੁਤ ਵਾਰੀ ਕਹਿ ਹਟਿਆ ਵੀ ਇੱਥੋਂ ਚੱਕ ਲੋ ਠੇਕਾ, ਆਬਾਦੀ ਆ ਸਰ, ਜਾਂ ਨਾਲ ਸਾਡੇ ਸਕੂਲ ਆ ਜੀ ਇੱਥੇ।
ਹੂੰ।
ਕੱਲ ਇੱਥੇ ਮਿਣਤੀ ਹੋਈ ਆ ਜੀ, ਮਿਣਤੀ ਜੇ ਆਉਂਦਾ ਨਹੀਂਗਾ ਠੇਕਾ, ਤੇ ਕੱਲ ਸਾਨੂੰ ਭਰੋਸਾ, ਪਰਸੋਂ ਕੱਲ ਦੇ ਗਏ ਭਰੋਸਾ ਸਾਨੂੰ, ਤੇ ਪਰ ਉਸ ਤੋਂ ਬਾਅਦ ਇਹਨਾਂ ਨੇ ਫੇਰ ਖੋਲ ਲਿਆ ਜੀ ਅੱਜ।
ਹੂੰ। ਹੂੰ।
ਇਹ ਅਸੀਂ ਚੁਕਾਉਣ ਦੀ ਮੰਗ ਆ ਸਾਡੀ, ਤੇ ਅਸੀਂ ਇਹ ਬਸ ਇੱਥੇ ਪੱਕਾ ਹੀ ਧਰਨਾ ਰੱਖਾਂਗੇ ਜਿੰਨਾ ਚਿਰ।
ਉਲਟਾ ਸਵਾਲ ਦੇ ਦਿੰਦੇ ਆ ਜੀ, ਤੁਹਾਡੇ ਤੇ ਪਰਚਾ ਕਰਾਂਗੇ ਜੀ।
ਉਲਟਾ ਸਾਨੂੰ ਧਮਕੀਆਂ ਦਿੰਦੇ ਆ ਜੀ ਤੁਹਾਡੇ ਤੇ ਪਰ ਇਹ ਪੁਲਿਸ
ਕੌਣ ਦਿੰਦਾ ਹੈ? ਕੌਣ ਦਿੰਦਾ ਹੈ?
ਠੇਕੇਦਾਰਾਂ ਦੇ ਫੋਨ ਆਉਂਦੇ ਆ ਜੀ, ਅਨਨੋਨ ਨੰਬਰਾਂ ਤੋਂ।
ਠੇਕੇਦਾਰਾਂ ਦੇ ਵੀ ਆਉਂਦੇ ਆ, ਪੁਲਿਸ ਵਾਲਿਆਂ ਦੇ ਵੀ ਆਉਂਦੇ ਆ ਜੀ।
ਪਰ ਇੱਕ ਇੱਕ ਸਰਪੰਚ ਸਾਹਿਬ, ਇੱਕ ਮੈਂ ਤੁਹਾਡੇ ਨਾਲ ਗੱਲ ਸਾਂਝੀ ਕਰਨੀ ਚਾਹੁੰਦਾ ਹਾਂ, ਕਿਉਂਕਿ ਮੈਨੂੰ ਥੋੜਾ ਜਿਹਾ ਪਤਾ ਲੱਗਿਆ ਜਦੋਂ ਆਫ ਰਿਕਾਰਡ ਅਸੀਂ ਇਸ ਅ, ਠੇਕੇਦਾਰਾਂ ਨਾਲ ਗੱਲ ਕੀਤੀ, ਉਹਨਾਂ ਦਾ ਕਹਿਣਾ ਸੀ ਕਿ ਅਸੀਂ ਪਿੰਡ ਦੇ ਵਿੱਚ ਕੋਈ ਅ, ਗੈਰ ਕਾਨੂੰਨੀ ਤੌਰ ਤੇ ਕੋਈ ਬੰਦਾ ਸ਼ਰਾਬ ਕੱਢਦਾ ਸੀਗਾ, ਵੇਚਦਾ ਸੀ, ਅਸੀਂ ਉਹ ਫੜਿਆ, ਇਸ ਕਾਰਨ ਇਹ ਮੁੱਦਾ ਉੱਠਿਆ।
ਕੋਈ ਨਹੀਂ, ਉਹ ਇੱਕ ਵਾਰੀ ਠੇਕੇਦਾਰ ਕਹਿ ਦੇਣ। ਅਸੀਂ ਤਾਂ ਹੁਣ ਵੀ ਕਹਿੰਦੇ ਆ, ਜਿਹੜਾ ਕਰਦਾ ਫੜੋ, ਜਿਹੜਾ ਫੜੋ।
ਜਿਹੜੇ ਜਿਹੜਾ ਕੋਈ ਕੱਢਦਾ ਸ਼ਰਾਬ ਜਾਂ ਕੋਈ ਕਰਦਾ ਗੈਰ ਕਾਨੂੰਨੀ, ਉਹਨੂੰ ਫੜਨ ਇਹ।
ਬਾਰੇ ਵਾਲੇ ਦੀ ਗ੍ਰਾਮ ਪੰਚਾਇਤ ਦਾ ਫੈਸਲਾ ਵੀ ਪੰਜਾਂ ਸਾਲਾਂ 'ਚ ਇੱਕ ਵੀ ਨਸ਼ੇ ਵਾਲੀ ਦੀ ਕਿਸੇ ਦੀ ਜ਼ਮਾਨਤ ਨਹੀਂ ਕਰਾਈ, ਕੁਛ ਨਹੀਂ ਕਰਾਈ, ਹੋਕਾ ਦਿੱਤਾ ਹੋਇਆ ਪਿੰਡ 'ਚ।
ਹਾਂ, ਮਤਲਬ ਜਿਹੜਾ ਸ਼ਰਾਬ ਕੱਢਦਾ ਹੈ, ਤੁਸੀਂ ਉਹਦੀ ਸਪੋਰਟ ਨਹੀਂ ਕਰ ਰਹੇ।
ਸ਼ਰਾਬ ਕੱਢਦਾ ਕੋਈ, ਨਸ਼ਾ ਵੇਚਦਾ, ਕੁਛ ਵੀ ਕਰਦਾ, ਕੋਈ ਵੀ ਗ੍ਰਾਮ ਪੰਚਾਇਤ ਦਾ ਮੈਂਬਰ, ਸਰਪੰਚ ਕੋਈ ਕਿਸੇ ਦੀ ਜ਼ਮਾਨਤ ਵੀ ਨਹੀਂ ਕਰਾਉਂਦਾ। ਪੰਜ ਸਾਲ ਹੋ ਗਏ ਇਸ ਗੱਲ ਨੂੰ ਹੋਕਾ ਦਿੱਤੇ।
ਕਿਤੇ ਇਹ ਤਾਂ ਨਹੀਂ ਵੀ ਤੁਹਾਡੀ ਜਿਹੜੀ ਧਰਨੇ ਦੀ ਆੜ 'ਚ ਉਹ ਬੰਦਾ ਫ- ਅਹ ਕੋਈ ਮਤਲਬ ਲਾਹਾ ਲੈ ਰਿਹਾ ਹੋਵੇ ਇਸ ਚੀਜ਼ ਦਾ?
ਨਾ ਨਾ, ਕੋਈ ਨਹੀਂ, ਇਹ
ਕਿਉਂਕਿ ਠੇਕੇਦਾਰਾਂ ਵੱਲੋਂ ਸਾਡੇ ਕੋਲੇ ਆਫ ਰਿਕਾਰਡ ਜਿਹੜੀਆਂ ਇਹ ਗੱਲਾਂ ਕੁਝ ਆਈਆਂ, ਮੈਂ ਤਾਂ ਤੁਹਾਡੇ ਨਾਲ ਸਾਂਝੀ ਕਰ ਰਿਹਾ
ਨਹੀਂ ਜੀ, ਨਹੀਂ ਨਹੀਂ ਨਹੀਂ, ਉਹਨੂੰ ਤਾਂ ਪੰਜ ਸੱਤ ਦਿਨ ਹੋ ਗਏ, ਇਹ ਤਾਂ ਤੋਂ ਪਹਿਲਾਂ ਦੀ ਚੱਲੀ ਜਾਂਦੀ ਹੈ ਲੇਡੀਜ਼।
ਜੀ। ਆਪਾਂ ਅਹ, ਮਾਤਾਵਾਂ ਭੈਣਾਂ ਬੈਠੀਆਂ। ਸਤਿ ਸ਼੍ਰੀ ਅਕਾਲ ਮਾਤਾ ਜੀ। ਸਤਿ ਸ਼੍ਰੀ ਅਕਾਲ।
ਤੁਸੀਂ ਕੀ ਕਹਿਣਾ ਚਾਹੁੰਦੇ ਹੋ ਇਸ ਪੱਖ ਨੂੰ ਲੈ ਕੇ? ਜਿਵੇਂ ਸਰਪੰਚ
ਅਸੀਂ ਵੀਰ ਜੀ ਇਹ ਕਹਿਣਾ ਚਾਹੁੰਦੇ ਆ ਵੀ ਜੋ ਕਿ ਸਾਡੇ ਪਿੰਡ ਦੇ ਵਿੱਚ ਇਹ ਠੇਕਾ ਖੋਲਿਆ ਗਿਆ, ਹਾਂਜੀ, ਉਹਨਾਂ ਵੱਲੋਂ ਸਾਡੇ ਵੱਲੋਂ ਇਹ ਕਹਿਣਾ ਹੈ ਕਿ ਵੀਰ ਜੀ ਜੋ ਦੇਸ਼ ਦਿੱਲੀ ਦਾ ਚੱਲਿਆ ਬੰਦਾ ਇੱਥੇ ਆਉਂਦਾ ਹੈ, ਠੀਕ ਹੈ, ਹਾਂਜੀ, ਦੇਸ਼ ਦਿੱਲੀ ਦਾ ਬੰਦਾ ਚੱਲਿਆ ਆਉਂਦਾ ਹੈ, ਦੇਖੋ ਜੀ, ਜਿਹਦੀ ਭੈਣ ਆ ਉਹਦੀ ਭੈਣ ਆ, ਜਿਹਦੀ ਧੀ ਆ ਉਹਦੀ ਧੀ ਆ, ਠੀਕ ਹੈ ਜੀ।
ਹੂੰ ਬਿਲਕੁਲ ਜੀ, ਬਿਲਕੁਲ।
ਬੇ ਇੰਨਾ ਗਲਤ ਬੰਦਾ ਕੋਈ ਨਾ ਕੋਈ ਬੋਲਦਾ, ਜਿੰਨਾ ਵੀ ਤੁਸੀਂ ਝੂਠ ਸਮਝ ਲਓ। ਆਪਾਂ ਇੱਥੇ ਕੱਟ ਦੇ ਵਿੱਚ ਸਾਡੇ ਭਰਾ ਵੀ ਬੈਠੇ ਆ, ਭੈਣਾਂ ਵੀ ਬੈਠੀਆਂ, ਸਾਡੀਆਂ ਮਾਤਾਵਾਂ ਵੀ ਬੈਠੀਆਂ, ਵੀਰ ਜੀ ਝੂਠ ਹੀ ਸਮਝਾਂਗੇ ਵੀ ਮਾਤਾ ਝੂਠ ਹੀ ਬੋਲ।
ਹੂੰ ਮਤਲਬ ਇੱਥੇ ਅ, ਗਲਤ ਭਾਸ਼ਾ ਵਰਤੀ ਜਾਂਦੀ ਹੈ।
ਹਾਂਜੀ, ਇਸ ਤੋਂ ਉੱਤੇ ਵੀਰ ਜੀ ਕੋਈ, ਹਾਂਜੀ ਵੀਰ ਜੀ, ਇਸ ਤੋਂ ਉੱਤੇ ਸਾਡੇ ਕੋਲੇ ਕੋਈ ਲਫ਼ਜ਼ ਹੀ ਹੈ ਨਹੀਂ ਕਹਿਣ ਨੂੰ, ਬਸ ਗੱਲ ਖਤਮ ਆ।
ਹੂੰ
ਇੱਥੋਂ ਦੀ ਬੁੜੀਆਂ ਵੀ ਲੰਘਦੀਆਂ, ਕੁੜੀਆਂ ਵੀ ਲੰਘਦੀਆਂ ਐ ਤੇ ਬਹੁਤ ਗਲਤ ਵਿਚਾਨੀ ਸ਼ਬਦ ਵਰਤ।
ਮਤਲਬ ਬਾਹਰਲੇ ਪਿੰਡਾਂ ਤੋਂ ਵੀ ਆਉਂਦੇ ਆ ਤੁਹਾਡੇ?
ਹਾਂਜੀ ਵੀਰ ਜੀ, ਬਹੁਤ ਜਦਾਰੇ ਵਾਲਾ, ਬਾਰੇ ਵਾਲਾ, ਪੰਜਾਂ ਪਿੰਡਾਂ ਦੇ ਬੰਦੇ ਆਉਂਦੇ ਜੀ ਦਾਰੂ ਲੈਣ ਇੱਥੇ।
ਹੂੰ
ਇਹ ਵੀ ਨਹੀਂ ਵੀਰ ਜੀ ਇੱਕ ਟਾਈਮ ਲਈ ਨਹੀਂਗਾ, ਇਹ ਸਾਰੇ ਚੌਵੀ ਘੰਟੇ ਹੀ ਚਲਾਈ ਜਾਂਦੇ ਆਗੇ, ਦਸ ਮਿੰਟ ਨਹੀਂ ਬੰਦ ਕਰਦੇਗੇ ਨਾ ਹੀ।
ਹੋਰ ਦੱਸੋ।
ਜਦੋਂ ਵੀ ਲੰਘਣਾ ਏ ਠੇਕੇ ਤੇ ਪੰਜ ਬੰਦੇ ਖੜੇ ਦੇ ਖੜੇ ਮਿਲਦੇ। ਇਹ ਨਹੀਂ ਗੇ ਵੀ ਕੋਈ ਨਾ ਹੋਊਗਾ, ਜਦੋਂ ਮਰਜ਼ੀ ਲੰਘ ਜਾਓ, ਚਾਹੇ ਵੈਸੇ ਹੀ ਲੰਘ ਜਾਓ, ਕੂੜਾ ਸਿੱਟਣ ਲੰਘ ਜਾਓ, ਇਹ ਤੇ ਪੰਜ ਖੜੇ ਦੇ ਖੜੇ ਹੀ ਮਿਲਦੇ ਆ।
ਜਿਹੜਾ ਹੂੰ ਅ, ਜਿਹੜਾ ਪਿੰਡ ਦਾ ਸਕੂਲ ਹੈ, ਅ, ਉਹ ਇੱਥੋਂ ਜਿਹੜੀ ਦੂਰੀ ਹੈ ਉਹਦੀ, ਉਹ ਵੀ ਅ, ਹਾਂਜੀ ਜਿਹੜੀ
ਦੋ ਸੌ ਦੋ ਸੌ ਫੁੱਟ ਤੋਂ ਵੀ ਘੱਟ, ਦੋ ਸੌ ਫੁੱਟ ਤੋਂ ਵੀ ਘੱਟ ਆ ਬਈ।
ਅੱਛਾ, ਮਤਲਬ ਜਿਹੜੀਆਂ ਸ਼ਰਤਾਂ ਦੇ ਵਿੱਚ ਉਹ ਵੀ ਨਹੀਂ ਪੂਰੀਆਂ ਕਰਦੇ।
ਆਹ ਨਾਲ ਹੀ ਰਹਿ ਗਏ ਪੂਰੀ ਆ।
ਇੱਕ ਵੀ ਸ਼ਰਤ ਨਹੀਂ ਫੋਲੋ ਕਰਦਾ
ਹਾਂ,
ਇੰਸਪੈਕਟਰ ਕੱਲ ਸਾਨੂੰ ਕਹਿ ਕੇ ਗਿਆ ਵੀ ਨਹੀਂ ਆਉਂਦਾ।
ਇੰਸਪੈਕਟਰ, ਖੁਦ ਭਰੋਸਾ ਦੇ ਕੇ ਗਿਆ ਇਸ ਗੱਲ ਕਹਿ ਕੇ ਗਿਆ, ਬੈਠ ਕੇ ਗਿਆ ਸਾਡੇ ਕੋਲੇ, ਚਾਹ ਪਾਣੀ
ਇੰਸਪੈਕਟਰ ਕੱਲ ਸਾਨੂੰ ਕਹਿ ਕੇ ਗਿਆ ਵੀ ਨਹੀਂ ਆਉਂਦਾ ਇਹ ਮਿਹਨਤੀ ਚ।
ਆਪਾਂ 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 ਕੋਸ਼ਿਸ਼, ਤੁਹਾਡੇ ਕੋਲੇ ਨੰਬਰ ਹੈਗਾ ਇੰਸਪੈਕਟਰ ਸਾਹਿਬ ਦਾ? ਆਪਾਂ ਚੱਲਦੀ ਲਾਈਵ ਦੇ ਵਿੱਚ।
ਇੱਕ ਸਰ ਹੋਰ ਵੀ ਪ੍ਰੋਬਲਮ ਆ ਜੀ, ਪਿੰਡ ਦੇ ਵਿੱਚ ਕੋਈ ਜਮੀ ਤੁਹਾਨੂੰ ਪਤਾ ਹੀ ਹੁੰਦੀ ਰਹਿੰਦੀ ਹੈ ਜੀ, ਵੀ ਇਹ ਸ਼ਟਰ ਨਹੀਂ ਛੱਡਦੇ ਜੀ ਥੱਲੇ, ਕਿਉਂ
ਹਾਂ, ਹੂੰ
ਆਹ ਸਿਵੇ ਸਾਡੇ ਆ ਰਹੇ ਆ ਦੇ ਨਾਲ।
ਸ਼ਮਸ਼ਾਨ ਘਾਟ ਬਿਲਕੁਲ ਨਾਲ ਆ ਜੀ ਇਹਨਾਂ ਹੁੰਦੀ ਆ
ਮਤਲਬ ਜਦੋਂ ਕੋਈ ਮਰਗ ਹੁੰਦੀ ਹੈ ਹਨਾ।
ਹਾਂਜੀ, ਨਾ ਨਾ ਇਹਨਾਂ ਨੇ ਬੰਦ ਨਹੀਂ ਕਰਨਾ
ਜੀ, ਤੇ ਇਹਨਾਂ ਨੇ ਬੰਦ ਨਹੀਂ ਕਰਨਾ ਜੀ, ਕਹਿ ਕੇ ਕਰਵਾਈ ਦਾ ਬੰਦ ਆ ਭਾਈ ਸੜਕ ਇਹਨਾਂ ਦਾ
ਸਾਹਿਬ ਲੈ ਕੇ ਉਹਨੇ ਫਿਰ ਵੀ ਇਹੀ ਕਾਰਨ ਆ ਵੀ।
ਹਾਂ,
ਇਹੀ ਹਾਲ ਆ ਜੀ।
ਆ। ਨਾਲ ਹੀ ਗੁਰਦੁਆਰਾ ਸਾਹਿਬ ਆ ਜੀ, ਯਾਰ ਪਿਛਲੇ ਪਾਸੇ ਗੁਰੂ ਘਰ ਆ ਸਾਡੇ, ਉਹ ਵੀ ਵੇਖ ਸਕਦੇ ਆ, ਤੁਹਾਨੂੰ ਮੌਕਾ ਵੀ ਦਿਖਾ ਸਕਦੇ ਆ।
ਹੂੰ ਬਿਲਕੁਲ। ਅੱਛਾ, ਠੀਕ ਹੈ। ਗੁਰੂ ਘਰ ਵੀ ਜਾਣੀ ਅ, ਮਤਲਬ ਉਹਦੀ ਕਿੰਨੀ ਦੂਰੀ ਹੋਊਗੀ ਤੁਹਾਡੇ ਮੁਤਾਬਕ?
ਆਹ ਆਹ ਗੁਰੂ ਘਰ ਦੀ ਸੜਕ ਜਾਂਦੀ ਦੋ ਕਿੱਲੇ ਵਾੜ ਤੇ ਜੀ।
ਗੁਰੂ ਘਰ ਹੋਊਗਾ ਤਿੰਨ ਸੌ ਮੀਟਰ ਤੇ ਹੋਊਗਾ ਜੀ ਘੱਟ ਤੋਂ ਘੱਟ।
ਤਿੰਨ ਸੌ ਮੀਟਰ ਤੇ, ਠੀਕ ਹੈ। ਸੋ ਅ, ਦਰਸ਼ਕੋ, ਤੁਸੀਂ ਇਸ ਲਾਈਵ ਨੂੰ ਵੱਧ ਤੋਂ ਵੱਧ ਸ਼ੇਅਰ ਕਰਨਾ ਹੈ, ਕਿਉਂਕਿ ਪਿੰਡ ਬਾਰੇਵਾਲਾ ਦੇ ਲੋਕਾਂ ਨੇ ਜਿਹੜੀ ਇਸ ਮੰਗ ਨੂੰ ਲੈ ਕੇ ਧਰਨਾ ਲਗਾਇਆ ਹੈ। ਸਤਿ ਸ਼੍ਰੀ ਅਕਾਲ ਜੀ।
ਹਾਂਜੀ ਬਾਈ ਜੀ।
ਅ, ਸਤਿ ਸ਼੍ਰੀ ਅਕਾਲ ਬਾਈ ਜੀ, ਅ, ਬਲਜੀਤ ਸਿੰਘ ਜੀ ਬੋਲਦੇ ਆ ਇੰਸਪੈਕਟਰ ਸਾਹਿਬ?
ਹਾਂਜੀ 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 ਹਾਂਜੀ।
ਅ, ਇੰਸਪੈਕਟਰ ਸਾਹਿਬ, ਮੈਂ ਅ, ਪੱਤਰਕਾਰ ਪ੍ਰਦੀਪ ਢਿੱਲੋਂ ਬੋਲਦਾ ਜੀ, Real Fact News ਤੋਂ।
ਹਾਂਜੀ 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 ਹਾਂਜੀ।
ਅ, ਸਰ, ਅਸੀਂ ਪਹੁੰਚੇ ਆ ਪਿੰਡ ਬਾਰੇ ਵਾਲਾ ਜੀ। ਅੱਜ ਇਹਨਾਂ ਨੇ, ਪਿੰਡ ਵਾਸੀਆਂ ਨੇ ਧਰਨਾ ਲਗਾਇਆ ਠੇਕੇ ਦੇ ਬਾਹਰ, ਤੇ ਇਸ ਇਸ ਨੂੰ ਲੈ ਕੇ ਤੁਸੀਂ ਇਸ ਵਕਤ ਆਪਾਂ ਔਨ ਰਿਕਾਰਡ ਤੁਹਾਡੇ ਨਾਲ ਗੱਲ ਕਰ ਰਹੇ ਹਾਂ।
ਠੀਕ ਹੈ ਜੀ। ਠੀਕ ਹੈ।
ਤੇ ਅ, ਤੁਸੀਂ ਕੱਲ ਵਿਜ਼ਿਟ ਕੀਤਾ ਇੱਥੇ, ਤੁਸੀਂ ਇੱਥੋਂ ਦਾ ਮੌਕਾ ਦੇਖਿਆ ਇੰਸਪੈਕਟਰ ਸਾਹਿਬ, ਤੇ ਕਿਉਂਕਿ ਪਿੰਡ ਵਾਸੀਆਂ ਦਾ ਕਹਿਣਾ ਹੈ ਕਿ ਜਿਹੜਾ ਠੇਕਾ ਹੈ, ਉਹ ਜਿਹੜੇ ਨਿਯਮ ਹੈ, ਜਿਹੜੀਆਂ ਗਾਈਡਲਾਈਨਸ ਹੈ ਗਵਰਨਮੈਂਟ ਦੀਆਂ, ਅ, ਕੋਈ ਵੀ ਠੇਕਾ ਪਿੰਡ ਦੇ ਵਿੱਚ ਰੱਖਣ ਨੂੰ ਲੈ ਕੇ, ਕਿ ਉਹ ਪੂਰੀਆਂ ਨਹੀਂ ਕਰਦਾ। ਤੁ ਤੁਹਾਡੀ ਜਿਹੜੀ ਅ, ਕੀ ਤੁਸੀਂ ਇੱਥੋਂ ਅ, ਜਿਹੜੀ ਵਿਜ਼ਿਟ ਕੀਤੀ ਹੈ, ਤੁਸੀਂ ਕੀ ਪਾਇਆ ਇੱਥੇ?
ਨਹੀਂ, ਉਹ ਠੀਕ ਹੈ, ਚਲੋ ਇਹਨੂੰ ਅਸੀਂ ਸ਼ਿਫਟ ਕਰਵਾਉਣਾ ਹੈਗਾ, ਪਰ ਇਹ ਸਰਕਾਰੀ ਠੇਕਾ ਵਾ, ਇੱਕਦਮ ਅਸੀਂ ਇਹਨੂੰ ਬੰਦ ਨਹੀਂ ਕਰ ਸਕਦੇਗੇ।
ਹੂੰ
ਹਾਂ, ਤੇ ਇਹਨੂੰ ਅਸੀਂ ਇੱਕ ਦੋ ਦਿਨਾਂ ਦੇ ਵਿੱਚ ਮਤਲਬ ਸ਼ਿਫਟ ਕਰਵਾ ਰਹੇ ਹਾਂ।
ਠੀਕ ਹੈ, ਤੁਸੀਂ ਇਹ ਇਹ ਚੀਜ਼ ਮੰਨਦੇ ਹੋ ਕਿ ਇਹ ਮਤਲਬ ਅ, ਜਿਹੜਾ ਇਹ ਦਾਇਰੇ ਦੇ ਵਿੱਚ ਨਹੀਂ ਆਉਂਦਾ, ਸ਼ਰਤਾਂ ਪੂਰੀਆਂ ਜਿਹੜੀਆਂ ਨਹੀਂ ਕਰ ਰਿਹਾ ਇਸ ਵਕਤ ਜਿੱਥੇ?
ਹਾਂਜੀ। ਹਾਂ ਹਾਂ ਅਸੀਂ ਉਹ ਕੱਲ ਦੇਖਿਆ, ਤਾਂ ਹੀ ਇਹਨੂੰ ਸ਼ਿਫਟ ਕਰਵਾ ਰਹੇ ਹਾਂ।
ਠੀਕ ਹੈ ਜੀ।
ਹਾਂਜੀ ਹਾਂਜੀ।
ਇਹ ਪਿੰਡ ਵਾਸੀਆਂ ਦਾ ਇੱਕ ਇਹ ਵੀ ਹੈ ਇਤਰਾਜ਼, ਉਹ ਕਹਿੰਦੇ ਵੀ ਪਹਿਲਾਂ ਵੀ ਇਸ ਤਰ੍ਹਾਂ ਸਾਨੂੰ ਭਰੋਸੇ ਦਿੱਤੇ ਜਾਂਦੇ ਰਹੇ ਆ ਵੀ ਅਸੀਂ ਬ- ਅ, ਕਰਾ ਦਿੰਨੇ ਆ ਕਿਰਾ ਬਾਅਦ ਦੇ ਵਿੱਚ।
ਚਲੋ ਪਹਿਲਾਂ ਦੀਆਂ ਤਾਂ ਆਪਾਂ ਨੂੰ ਗੱਲ ਦਾ ਨਹੀਂ ਪਤਾ ਜੀ, ਆਪਾਂ ਹੁਣ ਹੁਣ ਦੀ ਗੱਲ ਕਰ ਸਕਦੇ ਹਾਂ ਵੀ ਹੁਣ ਆਪਾਂ ਇਹਨੂੰ ਸ਼ਿਫਟ ਕਰਵਾ ਦਾਂਗੇ, ਹਾਂ।
ਠੀਕ ਹੈ ਜੀ। ਸੋ ਅ, ਠੀਕ ਹੈ ਜੀ, ਔਨ ਰਿਕਾਰਡ ਇੰਸਪੈਕਟਰ ਸਾਹਿਬ ਨੇ ਇਹ ਵਾਅਦਾ ਕੀਤਾ, ਉਹ ਕਹਿੰਦੇ ਵੀ ਅਸੀਂ ਦੋ ਦਿਨਾਂ ਦੇ ਵਿੱਚ ਅਸੀਂ ਇਹ ਜਿਹੜਾ ਠੇਕਾ ਇੱਥੋਂ ਚੁਕਵਾ ਦੇਵਾਂਗੇ। ਤੇ ਤੁਸੀਂ ਲਾਈਵ ਗੱਲਬਾਤ ਸੁਣੀ ਹੈ, ਇੰਸਪੈਕਟਰ ਸਾਹਿਬ ਖੁਦ ਔਨ ਰਿਕਾਰਡ ਇਸ ਵੇਲੇ ਅ, ਇਹ ਮੰਨ ਰਹੇ ਹੈ ਕਿ ਜਿਹੜਾ ਠੇਕਾ ਉਹ ਨਿਯਮਾਂ ਦੀ ਜਿਹੜੀ ਸ਼ਰਤਾਂ ਹੈ ਜਿਹੜੀਆਂ ਪੂਰੀਆਂ ਨਹੀਂ ਕਰਦਾ, ਤੇ ਜਿਸ ਨੂੰ ਲੈ ਕੇ ਪਿੰਡ ਵਾਸੀਆਂ ਦਾ ਹੁਣ ਕੀ ਸਟੈਂਡ ਹੈ, ਤੁਸੀਂ ਕੀ ਚਾਹੁੰਦੇ ਹੋ ਜੀ?
ਨਹੀਂ ਜੀ,
ਪਿੰਡ ਵਾਸੀ ਚੌਵੀ ਘੰਟੇ ਦਾ ਧਰਨਾ ਦਿੱਤਾ।
ਤੀਜਾ ਦਿਨ ਹੋ ਗਿਆ ਜੀ।
ਅੱਛਾ,
ਇਹ ਤਿੰਨ ਦਿਨ ਹੋ ਗਏ ਮਸਲਾ ਚੱਲਦਾ, ਤਿੰਨਾਂ ਦਿਨਾਂ 'ਚ ਨਹੀਂ ਇਹਨਾਂ ਨੇ ਹੱਲ ਕੀਤਾ, ਹੁਣ ਇਹ ਦੋ ਦਿਨ
ਹਾਂ,
ਕਿਉਂਕਿ ਹੁਣ ਤਾਂ ਤੁਹਾਡੇ ਕੋਲੇ ਔਨ ਰਿਕਾਰਡ ਵੀ ਮੰਨ ਗਏ ਨਾ
ਹੋਰ ਮੰਗੀ ਜਾਂਦੇ ਆ। ਹਾਂਜੀ,
ਹੂੰ ਹੂੰ ਹੂੰ
ਵੀ ਇਹ ਫੋਲੋ ਨਹੀਂ ਕਰਦਾ ਰੈਗੂਲੇਸ਼ਨ, ਤੇ ਫੇਰ ਹੁਣ ਅਸੀਂ ਕਾਹਤੋਂ ਉੱਠਾਂਗੇ ਜਦੋਂ ਚੱਕਿਆ ਜਾਊ ਤੁਰ ਖੜਾਂਗੇ ਵਿਹਲੇ ਨਾ ਬੈਠੇ
ਤਿੰਨ ਦਿਨ ਹੋ ਗਏ, ਅਸੀਂ ਤਾਂ ਇੱਥੇ ਪੱਕੇ ਹੀ ਬੈਠੇ ਆ।
ਫਿਰ ਦੋ ਦਿਨ ਬੰਦ ਰੱਖ ਲਿਆ,
ਆਪਦਾ ਸਮਾਨ ਲੈ ਜਾਣਾ, ਆਪਦਾ ਸਮਾਨ ਆਪਦਾ ਲੈ ਜਾਣਾ, ਅਸੀਂ ਇੱਥੇ ਹੀ ਬੈਠੇ ਰਵਾਂਗੇ ਪੱਕੇ ਉਹਨਾਂ ਦੇ।
ਕਿਉਂਕਿ ਇਹ ਐਡਾ ਨਹੀਂ ਨਾ ਕਰਦੇ, ਗੁੰਡਾਗਰਦੀ ਵੀ ਕਰਦੇ ਆ ਨਾ ਇਹਨਾਂ ਦੇ ਜਿਹੜੇ ਦੂਜੇ ਆ ਇੱਥੇ ਆ ਕੇ ਮੁੜ ਕੇ ਵੀ ਅਸੀਂ ਚੁਕਾਉਣੇ
ਅੱਜ ਸਾਨੂੰ ਧਮਕੀਆਂ ਦਿੰਦੇ ਆ,
ਕਿਵੇਂ ਗੁੰਡਾਗਰਦੀ ਕਿਵੇਂ?
ਧਮਕੀਆਂ ਧਮਕੀਆਂ ਦਿੰਦੇ ਆ, ਪਰਚਾ ਦੇ ਦਿਆਂਗੇ ਤੁਹਾਡੇ ਤੇ ਠੇਕੇਦਾਰ
ਅੱਜ ਧਮਕੀਆਂ ਦਿੰਦੇ ਆ, ਕਹਿੰਦੇ ਪਰਚਾ ਦਰਜ ਕਰਾ ਦਾਂਗੇ ਤੁਹਾਡੇ ਤੇ, ਐਂ ਕਰਾ ਦਾਂਗੇ।
ਕਿਹਨੇ ਕਿਹਨੇ ਤੁਸੀਂ ਕੋਈ ਸਪੈਸ?
ਠੇਕੇਦਾਰਾਂ ਦੇ ਬੰਦੇ ਹੀ ਆ ਜੀ
ਅੱਛਾ,
ਠੇਕੇਦਾਰਾਂ ਦੇ ਬੰਦੇ ਆ ਜੀ, ਚੌਂਕੀ ਇੰਚਾਰਜ ਨੇ ਵੀ ਸਾਨੂੰ ਇਹ ਗੱਲਾਂ ਕਹੀਆਂ ਜੀ
ਕਹਿੰਦੇ ਆ, ਹੋਰ
ਹੂੰ
ਬਈ ਪਰਚਾ ਦਰਜ ਕਰ ਦਿੰਨੇ ਆ, ਅਸੀਂ ਆਏ ਆ ਜਾਵਾਂ।
ਹੂੰ ਹੂੰ
ਅਸੀਂ ਕਿਹਾ ਕਰ ਦੋ ਜੀ, ਇੱਥੇ ਬੈਠਿਆ ਕਰ ਦੇਣਗੇ ਪਰਚਾ, ਭੁਗਤ ਲਾਂਗੇ ਅਸੀਂ।
ਹੂੰ
ਹਾਂਜੀ,
ਡਰਾਉਂਦੇ ਆ, ਕਹਿਣ ਦਾ ਭਾਵ ਜੀ।
ਅੱਛਾ, ਪਰਚੇ ਦਾ ਡਰਾਵਾ ਦਿੱਤਾ ਜਾ ਰਿਹਾ।
ਹੂੰ ਡਰਾਉਂਦੇ ਦ- ਦ- ਠੇਕੇਦਾਰ ਦਿੰਦੇ ਆ ਜੀ ਪੂਰਾ।
ਹੂੰ
ਆ ਹੁਣ ਤੁਹਾਨੂੰ ਨੀ ਕਹਿਤਾ ਵੀ ਉੱਥੇ ਦਾਰੂ ਫੜ ਲਈ, ਦਾਰੂ ਤਾਂ ਉਹਨਾਂ ਦਾ ਅਧਿਕਾਰ ਆ ਜੀ ਫੜਨਾ, ਅਸੀਂ ਕੌਣ ਆ ਰੋਕਣ ਵਾਲੇ?
ਹੂੰ
ਦਾਰੂ ਤਾਂ ਫੜਨ ਜੀ।
ਦਸਾਂ ਪਿੰਡਾਂ ਚੋਂ ਇੱਕ, ਪੰਦਰਾਂ ਪਿੰਡਾਂ 'ਚ ਇੱਕ ਸਾਡਾ ਪਿੰਡ ਹੋਊ ਜਿੱਥੇ ਹੋਕਾ ਦਿੱਤਾ ਹੋਇਆ ਵੀ ਕਿਸੇ ਮਾੜੇ ਬੰਦੇ ਦੀ ਜ਼ਮਾਨਤ ਵੀ ਨਹੀਂ ਕਰਾਉਣੀ, ਤੇ ਫਿਰ ਅਸੀਂ ਉਹਨਾਂ ਨੂੰ ਫੜਨ ਤੋਂ ਕਾਹਤੋਂ ਰੋਕਾਂਗੇ ਜੀ?
ਮਤਲਬ ਹੂੰ ਬਿਲਕੁਲ।
ਹੂੰ ਅਸੀਂ ਕਾਹਤੋਂ ਰੋਕਾਂਗੇ?
ਬਾਕੀ ਜੀ ਆ ਕੇ ਇਹ ਪਿੰਡ ਦੇ ਕਿਤੇ ਕਿਤੇ ਖੜ ਜਾਂਦੇ, ਪਰ ਖੜੇ ਰਹਿਣ, ਜੇ ਕਿਸੇ ਸ਼ੱਕ ਉਹਨਾਂ ਦੇ ਘਰੇ ਛਾਪਾ ਮਾਰ ਕੇ ਰੇਡ ਕਰਨ ਤੇ ਫੜਨ ਦਾ ਸਮਾਨ, ਕਿਤੇ ਕਿਤੇ ਲਾ ਕੇ ਕਿਤੇ ਕਿਤੇ ਲਾ ਕੇ ਖੜ ਜਾਂਦੇ ਆ, ਖੜੇ ਰਹਿਣ ਪਰ ਤੇ ਪਰ ਇਹਨਾਂ ਨੂੰ ਜੇ ਕੋਈ ਸ਼ੱਕ ਆ ਤਾਂ ਉਹਦਾ ਅਗਲੇ ਰੇਡ ਕਰਨ ਕਰੇ।
ਉਹ ਗੱਡੀਆਂ ਲਾ ਕੇ ਖੜ ਜਾਂਦੇ, ਉਹ ਖੂੰਜੇ ਲਾ ਕੇ ਖੜ ਗਏ ਕਿਤੇ, ਉਹ ਖੂੰਜੇ ਲਾ ਕੇ ਖੜ ਗਏ, ਸਿੱਧਾ ਅਗਲੇ ਦੇ ਘਰੇ ਰੇਡ ਕਰ ਲੈਣ।
ਆਏ ਨਹੀਂ ਵੀ ਜਿਵੇਂ ਹੁਣ ਸਕੂਲ ਕੋਲੇ ਲਾ ਕੇ ਖੜ ਜਾਂਦੇ ਆ, ਉੱਥੇ ਬੱਚੇ ਆਉਂਦੇ ਆ, ਕੁੜੀਆਂ ਆਉਂਦੀਆਂ ਏ, ਤੇ ਉੱਥੇ ਵੀ ਲਾ
ਮਤਲਬ ਤੁਹਾਡਾ ਕਹਿਣਾ ਵੀ ਜੇ ਪਿੰਡ 'ਚ ਕੋਈ ਨਜਾਇਜ਼ ਸ਼ਰਾਬ ਵੇਚੂਗਾ ਤਾਂ ਅਸੀਂ ਉਹਦੀ ਮਦਦ ਨਹੀਂ ਕਰਾਂਗੇ,
ਦੇ ਦੇਣ ਨਾ ਨਾ, ਇੱਕ ਬੰਦਾ ਵੀ ਨਹੀਂ ਆਊਗਾ ਜੀ, ਇੱਕ ਬੰਦਾ ਵੀ ਨਹੀਂ ਆਊਗਾ।
ਕਿਉਂਕਿ ਅਸੀਂ ਜਦੋਂ ਅਹ, ਮੈਂ ਦਰਸ਼ਕਾਂ ਨੂੰ ਵੀ ਦੱਸ ਦੇਵਾਂ ਕਿ ਆਫ ਰਿਕਾਰਡ ਸਾਡੀ ਜਿਹੜੇ ਇੱਥੋਂ ਦੇ ਠੇਕੇਦਾਰ ਉਹਨਾਂ ਨਾਲ ਜਦੋਂ ਗੱਲ ਹੋਈ ਤਾਂ ਉਹਨਾਂ ਨੇ ਇਸ ਮੁੱਦੇ ਨੂੰ ਲੈ ਕੇ ਉਹਨਾਂ ਦਾ ਕਹਿਣਾ ਸੀਗਾ ਕਿ ਇਸ ਤਰ੍ਹਾਂ ਅਸੀਂ ਕੁਝ ਬੰਦੇ ਫੜੇ ਜਿਹੜੇ ਵੀ ਇੱਥੇ ਨਜਾਇਜ਼ ਤੌਰ ਤੇ ਸ਼ਰਾਬ ਵੇਚਦੇ ਆ, ਔਰ ਅਹ, ਪਤਾ ਨਹੀਂ ਹੁਣ ਅਹ, ਸਿੱਧੇ ਤੌਰ ਤੇ ਇਸ ਧਰਨੇ ਦੀ ਆੜ 'ਚ ਕੋਈ ਫਾਇਦਾ ਚੁੱਕਣ ਦੀ ਕੋਸ਼ਿਸ਼ ਕੀਤੀ ਹੋਵੇ ਤਾਂ ਕਹਿ ਨਹੀਂ ਸਕਦੇ, ਕਿਉਂਕਿ ਉਹ ਉਹਨਾਂ ਦਾ ਕਹਿਣਾ ਸੀ ਕਿ ਪਰਚਾ ਵੀ ਦਿੱਤਾ ਸੀ।
ਅਸੀਂ ਨਹੀਂ।
ਤੇ ਪਰ ਸਰਪੰਚ ਸਾਹਿਬ ਨੇ ਅੱਜ ਸਪਸ਼ਟ ਕਰ ਦਿੱਤਾ, ਉਹ ਕਹਿੰਦੇ ਕਿ ਅਸੀਂ ਅਹ, ਜਿਹੜਾ ਕਿਸੇ ਵੀ ਨਸ਼ਾ ਵੇਚਣ ਵਾਲੇ ਦੀ ਸਪੋਰਟ ਨਹੀਂ ਕਰਾਂਗੇ। ਤੇ ਰਹੀ ਗੱਲ ਹੈ ਜਿਹੜੀ ਇਸ ਠੇਕੇ ਨੂੰ ਬੰਦ ਕਰਵਾਉਣ ਦੀ ਮੰਗ ਦੀ ਗੱਲ, ਤੁਸੀਂ ਇੰਸਪੈਕਟਰ ਸਾਹਿਬ ਦੀ ਗੱਲ ਸੁਣੀ ਹੈ ਕਿ ਅਹ, ਉਹਨਾਂ ਦਾ ਕਹਿਣਾ ਹੈ ਕਿ ਅਸੀਂ ਦੋ ਦਿਨਾਂ ਦੀ ਉਹਨਾਂ ਨੇ ਗੱਲ ਕੀਤੀ ਹੈ, ਪਰ ਪਿੰਡ ਵਾਲੇ ਇਸ ਵਕਤ ਮੰਨਣ ਨੂੰ ਤਿਆਰ ਨਹੀਂ। ਉਹਨਾਂ ਦਾ ਕਹਿਣਾ ਹੈ ਕਿ ਅਸੀਂ ਪਿਛਲੇ ਤਿੰਨ ਦਿਨਾਂ ਤੋਂ ਇਹ ਮਾਮਲਾ ਜਿਹੜਾ ਅਹ, ਮਤਲਬ ਹਾਂਜੀ, ਆਜੋ ਜੀ ਪ੍ਰਧਾਨ ਸਾਹਿਬ, ਆਜੋ ਜੀ। ਸਤਿ ਸ਼੍ਰੀ ਅਕਾਲ ਜੀ। ਅੱਛਾ ਅੱਛਾ, ਕੋਈ ਨਹੀਂ ਕੋਈ ਨਹੀਂ, ਇੱਥੇ ਆ ਜਾਣਾ। ਕੀ ਨਾਮ ਹੈ ਪ੍ਰਧਾਨ ਸਾਹਿਬ?
ਪ੍ਰੀਤਮ ਸਿੰਘ ਜੀ।
ਪ੍ਰੀਤਮ ਸਿੰਘ ਜੀ, ਅਹ, ਇਸ ਮਾਮਲੇ ਨੂੰ ਲੈ ਕੇ ਤੁਸੀਂ ਕੀ ਕਹਿਣਾ ਚਾਹੋਗੇ? ਸਾਡੀ ਹੁਣ ਗੱਲ ਹੋਈ ਸੀ ਕਿ ਇੰਸਪੈਕਟਰ ਸਾਹਿਬ ਨਾਲ ਲਾਈਵ, ਉਹਨਾਂ ਨੇ ਇਹ ਤਾਂ ਮੰਨਿਆ ਕਿ ਜਿਹੜਾ ਠੇਕਾ ਅਹ, ਸ਼ਰਤਾਂ ਪੂਰੀਆਂ ਨਹੀਂ ਕਰਦਾ, ਪਰ ਉਹ ਉਹਨਾਂ ਨੇ ਟਾਈਮ ਮੰਗਿਆ ਵੀ ਸਾਨੂੰ ਦੋ ਤਿੰਨ ਦਿਨ ਦਾ ਟਾਈਮ ਦਿੱਤਾ ਜਾਵੇ ਠੇਕਾ ਸ਼ਿਫਟ ਕਰਨ ਲਈ।
ਨਹੀਂ, ਟਾਈਮ ਟੂਮ ਇਹਨਾਂ ਨੂੰ ਕੋਈ ਨਹੀਂ ਦੇਣਾ ਚਾਹੀਦਾ ਜੀ।
ਹੂੰ
ਦਰਖਾਸਤ ਮੈਂ ਅੱਗੇ ਡੀਸੀ ਸਾਹਿਬ ਦੇ ਦੇ ਕੇ ਆਇਆ ਸੀ ਮੋਗੇ, ਉਦੋਂ ਇਹ ਸਾਡੇ ਪਿੰਡ ਵਾਲਿਆਂ ਨੇ ਮਿੰਨਤਾਂ ਕਰ ਲਿਆ ਕਿ ਚੱਲ ਰੱਖ ਲਓ, ਕੁਛ ਨਹੀਂ ਹੁੰਦਾ ਹਜੇ।
ਹੂੰ ਹੂੰ ਪਹਿਲਾਂ ਪਹਿਲਾਂ ਲਿਖਤੀ ਦਰਖਾਸਤਾਂ ਦਿੱਤੀਆਂ ਹੋਈਆਂ ਪਿੰਡ ਵੱਲੋਂ
ਇਹਨਾਂ ਦੇ ਕੋਲ ਪੈਸੇ ਦਿੱਤੀਆਂ ਹੋਈਆਂ ਦਿੱਤੀਆਂ ਹੋਈਆਂ ਦਰਖਾਸਤਾਂ, ਹਾਂ ਉਹ ਦੂਜੇ ਦਿਨ, ਹਾਂ ਦੂਜੇ ਦਿਨ ਹੀ ਚੁਕਾਉਂਦਾ ਸੀ ਡੀਸੀ ਤਾਂ।
ਹੂੰ ਪਿਛਲੇ ਸਾਲਾਂ ਦੇ ਵਿੱਚ। ਹੂੰ
ਉਹ ਕਹਿੰਦਾ ਮੈਂ ਸਵੇਰੇ ਚੁਕਾ ਦਿੰਦਾ। ਮੁੜ ਕੇ ਉਹ ਮਾਣੂਕੇ ਵਾਲਾ ਸੀਗਾ, ਉਹ ਮਿੰਨਤ ਬੜੀ ਕਰਕੇ ਇੱਥੇ ਸਾਡੀ, ਤੇ ਚਲੋ ਪੈਸੇ ਪੂਸੇ ਆਏ ਵੀ ਸੀ ਉਹਨਾਂ ਦੀ ਦੁਕਾਨ ਵਾਲੇ ਦੇ, ਆਹ ਦੁਕਾਨ ਦਕੂਨ ਬਣਾਈ ਸੀ ਉਹਨੇ, ਉਦੋਂ ਤਾਂ ਰਿਆਇਤ ਕਰਤੀ ਅਸੀਂ, ਹੁਣ ਤੇ ਚੁਕਾਉਣਾ ਹੀ ਚੁਕਾਉਣਾ ਸੀ।
ਹੂੰ ਹੂੰ ਜੀ।
ਹਾਂ,
ਸੋ ਇਹ ਧਰਨਾ ਫਿਰ ਉਨੀ ਉਨੇ ਦੇਰ ਜਾਰੀ ਰਹੂਗਾ।
ਹਾਂਜੀ, ਜਾਰੀ ਰਹੂ।
ਆਜੋ ਜੀ, ਕੀ ਹਾਲ ਚਾਲ ਹੈ? ਪਤੋ ਸਾਹਿਬ ਸਾਡੇ ਕਿਸਾਨ ਆਗੂ ਵੀ ਮੌਕੇ ਤੇ ਪਹੁੰਚੇ ਆ। ਬਾਈ ਜੀ, ਅਹ, ਮਸਲਾ ਸਾਹਮਣੇ ਸਾਰਾ ਦਿਖਾ ਦਿਓ ਪਿੰਡ ਵਾਸੀ ਸਾਰੇ। ਤੁਸੀਂ ਤਾਂ ਇਸ ਮਸਲੇ ਤੋਂ ਜਾਣੂ ਹੀ ਹੋ, ਅਹ, ਕਈ ਦਿਨਾਂ ਤੋਂ ਲੈ ਕੇ ਮਸਲਾ ਚੱਲ ਰਿਹਾ ਕਿ ਠੇਕਾ ਬੰਦ ਕਰਾਉਣ ਨੂੰ ਲੈ ਕੇ, ਤੁਸੀਂ ਕੀ ਕਹਿਣਾ ਚਾਹੁੰਦੇ ਆ?
ਦੇਖੋ ਜੀ, ਮੈਨੂੰ ਤਾਂ ਹੁਣੇ ਹੀ ਪਤਾ ਲੱਗਿਆ ਇਸ ਬਾਰੇ ਵੀ ਇਹਨਾਂ ਦਾ ਪਹਿਲਾਂ ਵੀ ਸੰਘਰਸ਼ ਜਿਹੜਾ ਚੱਲੀ ਜਾਂਦਾ।
ਹਾਂ।
ਜਿਹੜਾ ਸਰਕਾਰਾਂ ਨੇ ਜਾਂ ਬਣਾਏ ਆ ਪਲਾਨ, ਜਿਹੜਾ ਠੇਕਾ ਆਬਾਦੀ ਦੇ ਅੰਦਰ ਰਹਿ ਨਹੀਂ ਸਕਦਾ।
ਹੂੰ ਹੂੰ
ਤੁਹਾਡੇ ਪਿੰਡ ਵੀ ਉਦੋਂ ਲਾ ਕੇ ਆਏ ਸੀ, ਸਾਰਾ ਕੁਝ ਕੀਤਾ। ਜਿਹੜਾ ਆਬਾਦੀ ਤੋਂ ਬਾਅਦ ਇਹ ਬਾਹਰ ਜਾਵੇ, ਜਿਹੜਾ ਪਿੰਡ ਦੇ ਵਿੱਚ ਇੱਥੇ ਸੱਥਾਂ ਦੇ ਵਿੱਚ ਬੁੜੀਆਂ ਨੇ ਲੰਘਣਾ ਹਰ ਵਕਤ, ਇੱਥੋਂ ਦਾ ਲਾਂਘਾ, ਜਿਹੜਾ ਠੇਕੇ ਦੇ ਉੱਤੇ ਬਹਿ ਕੇ ਆਪਣੇ ਨੌਜਵਾਨ ਆਪਦੇ ਹੀ ਭੈਣ ਭਰਾ ਇੱਥੇ ਦਾਰੂ ਪੀ ਕੇ ਜੋ ਗਾਲੀ ਗਲੋਚ ਕਰਦੇ, ਉਹ ਮਾਵਾਂ ਭੈਣਾਂ ਨੂੰ ਬਹੁਤ ਔਖਾ ਹੋ ਜਾਂਦਾ।
ਜੀ।
ਇਸ ਕਰਕੇ ਸਾਡੀ ਅਪੀਲ ਆ ਵੀ ਜਿਹੜੀ ਵਿਧਾਨ ਦੇ ਹਿਸਾਬ ਦੇ ਨਾਲ ਹੀ ਇਹ ਆਪਦਾ ਜਿਹੜਾ ਠੇਕਾ ਪਿੰਡੋਂ ਬਾਹਰ ਕੱਢਣ, ਇੱਥੇ ਪਿੰਡ ਦੇ ਆਬਾਦੀ ਦੇ ਵਿੱਚ ਰੱਖ ਨਹੀਂ ਸਕਦੇ, ਠੇਕਾ ਚੱਕਣਾ ਚਾਹੀਦਾ।
ਜੀ।
ਨਾਲ ਸਕੂਲ ਆ, ਨਾਲ ਗੁਰਦੁਆਰੇ ਨੂੰ ਰਾਹ ਜਾਂਦਾ, ਚਾਰੇ ਪਾਸੇ ਇਹਦੇ ਜਿਹੜਾ ਧਾਰਮਿਕ ਸੰਸਥਾ ਇਹਨਾਂ ਦਾ ਬਣਦਾ ਹੀ ਨਹੀਂ।
ਜੀ, ਇੱਕ ਵਾਰ ਅ, ਸਾਰੇ ਝਲਕ ਜ਼ਰੂਰ ਦਿਖਾ ਦਿਓ ਪਿੰਡ ਵਾਸੀ, ਕਿਉਂਕਿ ਇਕੱਠ ਅ, ਸਾਰੀ ਅ, ਕਿੰਨੀ ਆਬਾਦੀ ਹੈ ਜੀ ਪਿੰਡ ਦੀ, ਕਿੰਨੀ ਕੁ ਆਪਣੇ ਕਿੰਨੀ ਵੋਟ ਹੈ ਪਿੰਡ ਬਾਰੇ ਵਾਲੇ ਦੀ?
ਅੱਠ ਸੌ ਵੋਟ ਆ।
ਅੱਠ ਸੌ ਵੋਟ ਹੈ। ਸੋ ਇਸ ਗੱਲ ਨੂੰ ਲੈ ਕੇ ਅ, ਪੂਰਾ ਪਿੰਡ ਹੈ ਜਿਹੜਾ ਇੱਕ ਮਤ ਹੈ ਔਰ ਉਹਨਾਂ ਦਾ ਕਹਿਣਾ ਹੈ ਕਿ ਇਹ ਠੇਕਾ ਜਿਹੜਾ ਇੱਥੋਂ ਅਸੀਂ ਅ, ਇੱਥੇ ਨਹੀਂ ਖੁੱਲਣ ਦੇਵਾਂਗੇ। ਸੋ ਦੇਖਦੇ ਹਾਂ ਕਿ ਪ੍ਰਸ਼ਾਸਨ ਨੇ।